ਸਤਿ ਸ਼੍ਰੀ ਅਕਾਲ, ਨਮਸਕਾਰ ਦੋਸਤੋ। ਅੱਜ ਤੁਹਾਨੂੰ ਜੈਸਲਮੇਰ ਰਾਜਸਥਾਨ ਦੇ ਸੁਨਾਰ ਕਿਲ੍ਹੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਰਹੇ ਹਾਂ। ਇਹ ਜਿਹੜਾ ਤੁਸੀਂ ਕਿਲ੍ਹਾ ਦੇਖ ਰਹੇ ਹੋ, ਇਹ ਸੋਨਾਰ ਕਿਲ੍ਹਾ ਹੈ, ਜੈਸਲਮੇਰ ਦੇ ਵਿੱਚ ਬਣਿਆ ਹੈ। ਇਹਨੂੰ 1156 ਈਸਵੀ ਦੇ ਵਿੱਚ ਭਾਟੀ ਰਾਜਪੂਤ ਰਾਜਾ ਰਾਵਲ ਜੈਸਲ ਨੇ ਬਣਾਇਆ ਸੀ ਤੇ ਮੇਰੂ ਪਰਬਤ ਦੇ ਉੱਤੇ ਬਣਿਆ ਹੋਇਆ ਸੀ ਇਹ, ਇਸ ਕਰਕੇ ਇਹਦਾ ਨਾਂ ਜੈਸਲਮੇਰ ਪੈ ਗਿਆ। ਆਹ ਰਾਜੇ ਦੀ ਰਿਹਾਇਸ਼ ਹੈ ਜੀ, ਇਹਦੇ ਉੱਪਰ ਲੋਕਲ ਝੰਡਾ ਲੱਗਿਆ ਤੇ ਇਹ ਉੱਪਰ ਜਿਹੜੀ ਜਿੱਥੇ ਛਤਰੀ ਲੱਗੀ ਹੈ, ਇਹ ਰਾਣੀ ਦੀ ਰਿਹਾਇਸ਼ ਹੈ। ਇੱਕੋ ਇੱਕ ਕਿਲ੍ਹਾ ਹੈ ਜਿੱਥੇ ਹਜੇ ਵੀ ਲੋਕਲ ਰਾਜੇ ਦਾ ਝੰਡਾ ਚੱਲਦਾ ਹੈ। ਤੇ ਇਹ ਸਾਰੀਆਂ 3 ਲੇਅਰ ਸੀਗੀਆਂ ਇਹਦੀਆਂ, 3 ਲੇਅਰ ਦੇ ਉੱਤੇ ਬਣਿਆ ਹੋਇਆ ਸੀ ਇਹ। ਇਹ ਉੱਪਰ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇੱਧਰ ਖੱਤਰੀ ਰਹਿੰਦੇ ਸੀ, ਜਿਹੜੇ ਲੜਨ ਵਾਲੇ ਸੈਨਿਕ ਹੈ। ਜਿਹੜੀ ਇਹ ਦੀਵਾਰ ਹੈ, ਇਹ ਬਹੁਤ ਚੌੜੀ ਦੀਵਾਰ ਸੀ, 460 ਮੀਟਰ 1500 ਫੁੱਟ ਲੰਮਾ, 230 ਮੀਟਰ 750 ਫੁੱਟ ਚੌੜਾ ਜੀ। ਤੇ ਬਾਹਰੀ ਕੰਧ ਇਹਦੀ ਤਕਰੀਬਨ 15 ਫੁੱਟ ਹੈ। ਫਿਰ ਉਹਤੋਂ ਬਾਅਦ 99 ਇਹਦੇ ਬੁਰਜ ਬਣੇ ਹੋਏ ਆ ਜਿਹਦੇ ਤੇ ਸੈਨਿਕ ਚੜ੍ਹੇ ਰਹਿੰਦੇ ਸੀ। ਆਹ ਜਿਹੜਾ ਦੇਖ ਰਹੇ ਹੋ, ਇੱਥੇ ਜੇ ਕੋਈ ਅਪਰਾਧੀ ਹੁੰਦਾ ਸੀ, ਉਹਨੂੰ ਉੱਤੇ ਚੜ੍ਹਾ ਕੇ ਤੇ ਇਹਦੇ ਖੂਹ ਦੇ ਵਿੱਚ ਸਿੱਟ ਦਿੱਤਾ ਜਾਂਦਾ ਸੀ, ਜਿਹਨੂੰ ਸਜ਼ਾ ਦੇਣੀ ਕਹਿ ਸਕਦੇ ਹਾਂ, ਕਿਸੇ ਦੋਸ਼ੀ ਨੂੰ ਸਜ਼ਾ ਦਿੱਤੀ ਜਾਂਦੀ ਸੀ। ਇਹਦੇ ਜਿਹੜੇ ਗੇਟ ਹੈ ਜੀ, ਚਾਰ ਗੇਟ ਹੈ। ਪਹਿਲੇ ਗੇਟ ਤੋਂ ਦੂਜਾ ਗੇਟ ਨਹੀਂ ਦੀਂਹਦਾ, ਦੂਜੇ ਤੋਂ ਤੀਜਾ ਨਹੀਂ, ਤੀਜੇ ਤੋਂ ਚੌਥਾ ਗੇਟ ਨਹੀਂ ਦੀਂਹਦਾ। ਜੇ ਕੋਈ ਇੱਧਰੋਂ ਚੜ੍ਹਨ ਦੀ ਕੋਸ਼ਿਸ਼ ਕਰਦਾ ਸੀ, ਜਿਹੜੀਆਂ ਸਿੱਲੀਆਂ ਪਈਆਂ, ਆਹ ਦੇਖ ਰਹੇ ਹੋ ਨਾ ਉੱਪਰ ਸਿੱਲੀਆਂ ਪਈਆਂ, ਤੇ ਨਾਲ ਹੀ ਇੱਥੇ ਪੱਥਰ ਦੇ ਗੋਲੇ ਪਏ ਆ, ਤਕਰੀਬਨ 50-50 ਕਿਲੋ ਤੋਂ ਵੱਧ ਦੇ ਸੀਗੇ ਇਹ। ਇਹ ਜਿਹੜਾ ਕੋਈ ਦੁਸ਼ਮਣ ਉੱਧਰੋਂ ਚੜ੍ਹਨ ਦੀ ਕੋਸ਼ਿਸ਼ ਕਰਦਾ ਤਾਂ ਉਹਦੇ ਉੱਤੇ ਸਿੱਟ ਦਿੱਤੇ ਜਾਂਦੇ ਸੀ। ਜਿਵੇਂ ਉਹ ਗੋਲੇ ਪਏ ਆ, 50 ਕਿਲੋ ਤੋਂ ਵੱਧ ਦੇ ਆ, ਤੇ ਉਹ ਸਿੱਲੀਆਂ ਵੀ ਉਹ ਦੁਸ਼ਮਣ ਦੇ ਉੱਤੇ ਸਿੱਟੀਆਂ ਜਾਂਦੀਆਂ ਸੀਗੀਆਂ ਤਾਂ ਜੋ ਦੁਸ਼ਮਣ ਅਟੈਕ ਨਾ ਕਰ ਸਕੇ। ਇਹ ਅੰਦਰ ਗੇਟ ਜਿਹੜਾ ਸੂਰਿਆ ਗੇਟ ਆ, ਜਿਹਦੇ ਤੇ ਪਹਿਲੀ ਰੋਸ਼ਨੀ ਪੈਂਦੀ ਹੈ, ਉਹਦਾ ਇਹ ਗੇਟ ਹੈ। ਆਹ ਜਿਹੜੇ ਗੇਟ ਦੇਖ ਰਹੇ ਹੋ ਤਿੰਨ ਚਾਰ ਬਣੇ, ਜੇ ਕੋਈ ਬਾਹਰੋਂ ਆਊਟਸਾਈਡਰ ਆਉਂਦਾ ਸੀ, ਕੋਈ ਮਿਲਣ ਆਉਂਦਾ ਸੀ, ਤਾਂ ਇਹਨੂੰ ਉੱਥੇ ਬਿਠਾ ਕੇ ਇਨਵੈਸਟੀਗੇਸ਼ਨ ਹੁੰਦੀ ਸੀ, ਫਿਰ ਰਾਜੇ ਨੂੰ ਮਿਲਾਇਆ ਜਾਂਦਾ ਸੀ। ਜਿਹੜੇ ਆਹ ਦੇਖ ਰਹੇ ਹੋ, ਇਹਦੇ ਵਿੱਚ ਉਸ ਸਮੇਂ ਦੀ ਜਿਹੜੀ QRT team ਹੈ, ਕੁਇਕ ਰਿਸਪੌਂਸ ਟੀਮ ਹੁੰਦੀ ਸੀ ਜਾਂ ਸੈਨਿਕ ਹੁੰਦੇ ਸੀ ਜਿਹੜੇ ਪਹਿਲਾਂ ਐਕਸ਼ਨ ਲੈਣਾ ਹੁੰਦਾ ਸੀ, ਘੋੜੇ ਸੈਨਿਕ, ਉਹ ਇੱਥੇ ਰਹਿੰਦੇ ਸੀ ਇੱਕ ਟੁਕੜੀ ਦੇ ਤੌਰ ਤੇ। ਇਸ ਜਗ੍ਹਾ ਤੇ ਹਰ ਟਾਈਮ ਸੈਨਾ ਦੇ ਇੱਕ ਟੁਕੜੀ, ਸੈਨਾਪਤੀ ਜਾਂ ਸਿਪਾਹ ਸਲਾਰ ਵਗੈਰਾ ਉਹ ਇੱਥੇ ਹਾਜ਼ਰ ਰਹਿੰਦੇ ਸੀ ਤਾਂ ਜੋ ਜੇ ਕੋਈ ਬਾਹਰੋਂ ਹਮਲਾ ਹੁੰਦਾ ਤਾਂ ਇਹ ਤੁਰੰਤ ਐਕਸ਼ਨ ਲਿਆ ਜਾਵੇ। ਤੇ ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਇੱਕ ਬੁਰਜ ਹੈ ਛੋਟਾ, ਖਿੜਕੀ ਝਰੋਖਾ ਕਹਿ ਸਕਦੇ ਹਾਂ। ਇੱਥੇ ਇੱਕ ਵੱਡਾ ਨਗਾਰਾ ਪਿਆ ਹੁੰਦਾ ਸੀ। ਜਦੋਂ ਵੀ ਕੋਈ ਯੁੱਧ ਵਗੈਰਾ ਹੁੰਦਾ ਸੀ ਤਾਂ ਇੱਥੋਂ ਸੂਚਨਾ ਦਿੱਤੀ ਜਾਂਦੀ ਸੀ, ਸਾਰੇ ਕਿਲ੍ਹੇ ਦੇ ਵਿੱਚ ਉਹ ਸੂਚਨਾ ਸਪਰੈਡ ਹੋ ਜਾਂਦੀ ਸੀ, ਫੈਲ ਜਾਂਦੀ ਸੀ। ਆਹ ਝਰੋਖੇ ਤੁਸੀਂ ਦੇਖ ਰਹੇ ਹੋ ਤੇ ਆਹ ਦੇਖ ਰਹੇ ਹੋ, ਇਹ ਹਿੰਦੂ ਤੇ ਮੁਗਲ ਸੰਸਕ੍ਰਿਤੀ ਦਾ ਸੁਮੇਲ ਹੈ। ਬਹੁਤ ਵਧੀਆ ਨੱਕਾਸ਼ੀ, ਚਿੱਤਰਕਾਰੀ ਇੱਥੇ ਹੋਈ ਵੀ ਹੈ। ਦੂਜੀ ਗੱਲ ਇੱਕ ਖਾਸ ਇਹ ਹੈ ਕਿ ਇਹ ਭਾਰਤ ਦਾ ਇੱਕੋ ਇੱਕ ਕਿਲ੍ਹਾ ਹੈ ਜਿੱਥੇ ਹਜੇ ਵੀ ਲੋਕ ਰਹਿ ਰਹੇ ਨੇ। ਜਿਹੜੇ ਲੋਕ ਰਾਜੇ ਵੇਲੇ ਰਹਿੰਦੇ ਸੀ ਅੰਦਰ, ਉਹਨਾਂ ਦੇ ਵੰਸ਼ਜ ਹੈ ਜਿਹੜੇ, ਉਹ ਹੁਣ ਵੀ ਅੰਦਰ ਹੀ ਰਹਿ ਰਹੇ ਨੇ, ਅੱਗੇ ਪੀੜ੍ਹੀ ਦਰ ਪੀੜ੍ਹੀ। ਪਹਿਲਾਂ ਰਾਜੇ ਕਿਲ੍ਹਿਆਂ 'ਚ ਰਹਿੰਦੇ ਹੁੰਦੇ ਸੀ ਤੇ ਪਰਜਾ ਬਾਹਰ ਹੁੰਦੀ ਸੀ, ਪਰੰਤੂ ਇਹ ਭਾਰਤ ਦਾ ਇੱਕੋ ਇੱਕ ਕਿਲ੍ਹਾ ਜਿਹਦੇ ਵਿੱਚ ਰਾਜਾ ਆਪਣੀ ਪਰਜਾ ਦੇ ਨਾਲ ਹੀ ਕਿਲ੍ਹੇ ਦੇ ਵਿੱਚ ਰਹਿੰਦਾ ਸੀ। ਇੰਨਾ ਰਾਜਾ ਫਰੈਂਡਲੀ ਸੀ, ਜਨਤਾ ਪ੍ਰਤੀ ਵਫਾਦਾਰ ਸੀ। ਇੱਥੇ ਹਵੇਲੀਆਂ, ਸਾਲਮ ਸਿੰਘ ਦੀ ਹਵੇਲੀ ਹੈ, ਬਾਹਰ ਪਟਵਾ ਹਵੇਲੀਆਂ ਵੀ ਨਾਲ ਹੀ ਨੇ।
ਆਹ ਰਾਜੇ ਦਾ ਮਹਿਲ ਹੈ ਜਾਂ ਸ਼ਾਹੀ ਮਹਿਲ ਕਹਿ ਸਕਦੇ ਹਾਂ। ਇਹਦੇ ਵਿੱਚ ਖਿੜਕੀਆਂ ਬਣੀਆਂ ਹੋਈਆਂ ਜਾਂ ਬੈਠਣ ਵਾਸਤੇ ਇਹ ਜਗ੍ਹਾ ਬਣੀ ਹੈ ਜਿੱਥੋਂ ਰਾਜਾ ਬਾਹਰ ਬੈਠ ਕੇ ਜਨਤਾ ਦੀ ਐਕਟੀਵਿਟੀ ਦੇਖਦਾ ਸੀ ਜਾਂ ਸੰਬੋਧਨ ਕਰਦਾ ਸੀ। ਇਹ ਰਾਣੀ ਮਹਿਲ ਹੈ, ਇਹਦੇ ਅੰਦਰ ਰਾਣੀਆਂ ਰਹਿੰਦੀਆਂ ਸੀ। ਉਸ ਸਮੇਂ ਪਰਦਾ ਪ੍ਰਥਾ ਸੀ ਜਾਂ ਪਰਦੇ 'ਚ ਰਹਿੰਦੀਆਂ ਸੀ ਰਾਣੀਆਂ, ਇਸ ਕਰਕੇ ਬਾਹਰ ਖਿੜਕੀਆਂ ਝਰੋਖੇ ਨਹੀਂ, ਸਿਰਫ ਜਾਲੀਦਾਰ ਲੱਗਿਆ ਹੋਇਆ ਜਿੱਥੋਂ ਰਾਣੀਆਂ ਬਾਹਰ ਜਨਤਾ ਦੀ ਐਕਟੀਵਿਟੀ, ਇਹ ਬਾਜ਼ਾਰ ਦੇਖ ਸਕਦੀਆਂ ਸੀ। ਇਹ ਵੀ ਜਿਹੜਾ ਬਠਿੰਡੇ ਦਾ ਕਿਲ੍ਹਾ ਹੈ, ਉਹ ਵੀ ਇਹਨਾਂ ਦੇ ਵੰਸ਼ਜਾਂ ਨੇ ਹੀ ਬਣਾਇਆ ਸੀਗਾ। ਆਹ ਕਿਲ੍ਹੇ ਦੇ ਅੰਦਰ ਹੀ ਪੀਣ ਵਾਲੇ ਪਾਣੀ ਦਾ ਖੂਹ ਸੀਗਾ। ਆਹ ਦੇਖ ਸਕਦੇ ਹੋ ਵੀ ਇੱਥੋਂ ਇਹ ਉੱਠਾਂ ਦੇ ਨਾਲ ਪਾਣੀ ਕੱਢਿਆ ਜਾਂਦਾ ਸੀ ਖੂਹ ਦੇ ਵਿੱਚੋਂ। ਆਹ ਰੱਸੇ ਦਾ ਨਿਸ਼ਾਨ ਬਣਿਆ ਹੋਇਆ ਤੇ ਇੱਧਰ ਨੂੰ ਉੱਠ ਭਜਾਏ ਜਾਂਦੇ ਸੀਗੇ, ਇਹ ਬਾਜ਼ਾਰ ਵੱਲ ਨੂੰ, ਆਹ ਗਲੀ ਵੱਲ ਨੂੰ ਉੱਠ ਭਜਾਏ ਜਾਂਦੇ ਸੀ, ਫਿਰ ਪਾਣੀ ਨਿਕਲਦਾ ਸੀ, ਫਿਰ ਜਨਤਾ ਪੀਂਦੀ ਸੀ। ਕਿਲ੍ਹੇ ਅੰਦਰ ਪੁਰਾਣੇ ਸਮੇਂ ਦੇ ਲੋਕ ਜਿਹੜੇ ਰਹਿ ਰਹੇ ਆ, ਉਹਨਾਂ ਦੇ ਪੁਰਾਣੇ ਹੀ ਘਰ ਨੇ ਤੇ ਉਹਨਾਂ ਨੇ ਆਪਣੀਆਂ ਦੁਕਾਨਾਂ ਬਣਾਈਆਂ ਹੋਈਆਂ ਘਰਾਂ ਦੇ ਵਿੱਚ, ਜਿਹਦੇ ਵਿੱਚ ਬਹੁਤ ਵਧੀਆ ਖਰੀਦਦਾਰੀ ਲੋਕ ਕਰਦੇ ਨੇ। ਬਹੁਤ ਸੋਹਣਾ ਸਮਾਨ ਰੱਖਿਆ ਹੋਇਆ, ਪੁਰਾਤਨ ਸਮਾਨ ਵੀ ਰੱਖਿਆ ਹੋਇਆ। ਇਹਦੇ ਵਿੱਚ ਜੈਨ ਮੰਦਿਰ ਬਣਿਆ ਹੋਇਆ ਉਸ ਟਾਈਮ ਰਾਜੇ ਵੇਲੇ ਦਾ ਹੀ, ਜਿਹਦੇ 'ਚ 6666 ਮੂਰਤੀਆਂ ਜਿਹੜੀਆਂ ਹੈਗੀਆਂ ਉਹ ਲੱਗੀਆਂ ਹੋਈਆਂ, ਜਿਹੜੀਆਂ ਭਾਰਤ ਦੇ ਵਿੱਚੋਂ ਜੈਨੀਆਂ ਨੇ ਲਿਆ ਕੇ ਇੱਥੇ ਲਾਈਆਂ ਸੀ। ਤੇ ਬਹੁਤ ਸੋਹਣੀ ਪੁਰਾਣੀ ਘਰ ਨੇ, ਸਾਰੇ ਸੁਨਹਿਰੀ ਪੱਥਰ ਦੇ ਬਣੇ ਹੋਏ ਨੇ। ਪੂਰਾ ਸੁਨਹਿਰੀ ਪੱਥਰ ਹੈ, ਜਦੋਂ ਇੱਥੇ ਧੁੱਪ ਪੈਂਦੀ ਹੈ ਤਾਂ ਪੂਰਾ ਐਦਾਂ ਲੱਗਦਾ ਜਿਵੇਂ ਸੋਨੇ ਦੀ ਪਰਤ ਚੜ੍ਹੀ ਹੁੰਦੀ ਹੈ। ਔਰ ਇਹ ਦੂਰੋਂ ਵੀ ਇੱਦਾਂ ਹੀ ਲੱਗਦਾ ਹੁੰਦਾ ਸੀਗਾ, ਕਿਉਂਕਿ ਦੂਰੋਂ ਸਾਰੇ ਪਾਸੇ ਰੇਤ ਸੀ, ਉਹ ਚਮਕਦੀ ਸੀ ਤੇ ਉੱਪਰੋਂ ਸੂਰਜ ਪੈਂਦਾ ਸੀ, ਇਹ ਪੀਲੇ ਪੱਥਰ ਦਾ ਇਹ ਚਮਕਦਾ ਸੀ। ਔਰ ਇਸ ਕਿਲ੍ਹੇ ਦੇ ਵਿੱਚ ਕੋਈ ਵੀ ਚੂਨਾ ਪੱਥਰ, ਕਲੀ, ਸੀਮਿੰਟ ਨਹੀਂ ਯੂਜ਼ ਹੋਇਆ, ਬਸ ਸਿਰਫ ਤੇ ਸਿਰਫ ਪੱਥਰ ਦਾ ਹੀ ਬਣਿਆ ਹੋਇਆ ਕਿਲ੍ਹਾ ਇਹ। ਇਹ ਪੁਰਾਣੇ ਘਰ ਨੇ ਜੀ, ਇਹਦੇ ਵਿੱਚ ਅੰਦਰ ਸੀਲਿੰਗ ਜਿਹੜੀ ਹੋਈ ਵੀ ਹੈ ਸਾਰੇ ਘਰਾਂ ਦੇ ਵਿੱਚ ਹੀ, ਉਹ ਗੋਹੇ ਦੀ ਤੇ ਮਿੱਟੀ ਦੀ ਹੋਈ ਵੀ ਹੈ, ਤਾਂ ਜੋ ਗਰਮੀਆਂ ਦੇ ਵਿੱਚ ਇਹ ਠੰਡਾ ਰਹੇ ਤੇ ਸਰਦੀਆਂ ਦੇ ਵਿੱਚ ਇਹ ਗਰਮ ਰਹੇ। ਤੁਹਾਨੂੰ ਕਦੇ ਵੀ ਸਮਾਂ ਮਿਲਦਾ ਹੈ ਤਾਂ ਜ਼ਰੂਰ ਇਹ ਕਿਲ੍ਹਾ ਦੇਖਣ ਜਾਇਓ। ਬਹੁਤ ਕੁਛ ਹੈ ਜੈਸਲਮੇਰ 'ਚ ਦੇਖਣ ਵਾਲਾ। ਰਾਜ ਮਹਿਲ ਦੇ ਵਿੱਚ ਅੰਦਰ ਪੈਲਸ ਹੈ, ਬਾਵਰੀ ਹਵੇਲੀ ਹੈਗੀ ਹੈ, ਜੈਨ ਮੰਦਿਰ ਹੈਗੇ ਆ, ਲਕਸ਼ਮੀਨਾਥ ਮੰਦਿਰ ਹੈਗਾ, ਪਟਵਾ ਹਵੇਲੀਆਂ। ਫਿਰ ਬਾਹਰ ਕੁਲਧਾਰਾ ਜਿਹੜਾ ਹੰਟਡ ਵਿਲੇਜ ਆ ਉਹ ਹੈਗਾ। ਸ਼ਾਮ ਨੂੰ ਸੂਰਜ ਛਿਪਦਾ, ਜਦੋਂ ਸਨਸੈਟ ਹੁੰਦਾ ਤਾਂ ਉਹ ਜਿਹੜਾ ਮਿੱਟੀ ਜਿਹੜੀ ਰੇਤ ਹੈ ਉਹ ਦੇਖਣ ਵਾਲੀ ਹੈ, ਗੋਲਡਨ ਸੁਨਹਿਰੀ ਲੱਗਦੀ ਹੈ। ਕੁੱਲ ਮਿਲਾ ਕੇ ਜੈਸਲਮੇਰ ਬਹੁਤ ਹੀ ਸੋਹਣੀ ਘੁੰਮਣ ਵਾਲੀ ਜਗ੍ਹਾ ਹੈ। ਜਦੋਂ ਵੀ ਸਮਾਂ ਮਿਲਦਾ ਹੈ ਜ਼ਰੂਰ ਜਾ ਕੇ ਆਓ।